ਆਪਾਂ ਲੱਗੇ ਆ ਮੂੰਗਫਲੀ ਭੁੰਨਣ ਤੇ ਅੱਜ ਬਣਾਵਾਂਗੇ ਆਪਾਂ ਮੂੰਗਫਲੀ ਦੀ ਚਟਨੀ। ਜਦੋਂ ਆਪਣਾ ਕੁਛ ਵੀ ਖਾਣ ਨੂੰ ਦਿਲ ਨਾ ਕਰੇ ਨਾ, ਤੇ ਪਰੌਂਠੀ ਦੇ ਨਾਲ ਬਣਾ ਲਓ ਮੂੰਗਫਲੀ ਦੀ ਚਟਨੀ ਤੇ ਬਹੁਤ ਹੀ ਟੇਸਟੀ ਬਣਦੀ ਆ। ਤੇ ਸੋ ਆਪਾਂ ਲੱਗੇ ਆ ਮੂੰਗਫਲੀ ਦੀ ਚਟਨੀ ਬਣਾਉਣ ਤੇ ਹੁਣ ਆਪਾਂ ਮੂੰਗਫਲੀ ਨੂੰ ਭੁੰਨ ਲੈਂਦੇ ਆ। ਗੈਸ ਆਪਾਂ ਬਾਲ ਦਿੱਤਾ ਤੇ ਉੱਪਰ ਰੱਖ ਦਿੱਤੀ ਆ ਮੂੰਗਫਲੀ। ਅਜੇ ਜ਼ਿਆਦਾ ਗਰਮ ਨਹੀਂ ਹੋਈ, ਜਦੋਂ ਗਰਮ ਹੋ ਗਈ ਨਾ, ਤਿੜ ਤਿੜ ਕਰੇਗੀ। ਤੇ ਅੱਗ ਤਾਂ ਤੇਜ਼ ਆ। ਤੇ ਹੁਣ ਇਹ ਹੋ ਜਾਏਗੀ ਗਰਮ ਤੇ ਇਹਨੂੰ ਆਪਾਂ ਲੈਂਦੇ ਆ ਭੁੰਨ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਮੂੰਗਫਲੀ ਦੀ ਚਟਨੀ ਕਿਵੇਂ ਬਣਾਈ। ਜਦੋਂ ਵੀ ਆਪਣਾ ਕੋਈ ਚੀਜ਼ ਖਾਣ ਨੂੰ ਮਨ ਨਾ ਕਰੇ ਤੇ ਇਸ ਤਰ੍ਹਾਂ ਮੂੰਗਫਲੀ ਭੁੰਨ ਕੇ ਤੇ ਉਹਦੀ ਚਟਨੀ ਬਣਾ ਲਓ। ਦੇ ਛਿਲਕੇ ਉਤਾਰ ਲਾਂਗੇ ਤੇ ਬਾਕੀ ਸਮਾਨ ਆਪਾਂ ਤੁਹਾਨੂੰ ਪਾ ਕੇ ਤੇ ਮੂੰਗਫਲੀ ਦੀ ਚਟਨੀ ਬਣਾ ਕੇ ਦਿਖਾਵਾਂਗੇ। ਤੇ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਜੋ ਮੈਨੂੰ ਹੌਸਲਾ ਮਿਲਦਾ ਰਹੇ। ਮੇਰੇ ਬੱਚਿਓ, ਮੇਰੇ ਭੈਣੋ ਤੇ ਭਰਾਵੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।